ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਭੱਦਲ ਥੂਹਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਮਰਹੂਮ ਹਾਜੀ ਗੁਲਜ਼ਾਰ ਮੁਹੰਮਦ ਈਦਗਾਹ ਵਿਖੇ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਮਨਾਇਆ ਗਿਆ। ਈਦ ਦੀ ਨਮਾਜ਼ ਪੜ੍ਹਨ ਉਪਰੰਤ ਮਦੀਨਾ ਮਸਜਿਦ ਮੁਸਲਿਮ ਕਮੇਟੀ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ।
ਮੈਂ ਇਕਬਾਲ ਹੁਸੈਨ, ਪਿੰਡ ਭੱਦਲ ਥੂਹਾ। ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ ਤੇ ਈਦ ਦੇ ਦਿਹਾੜੇ ਤੇ ਮੈਂ ਆਪਣੇ ਵੱਲੋਂ ਤੇ ਭਾਈਚਾਰੇ ਵੱਲੋਂ ਸਾਡੇ ਖਾਸ ਕਰਕੇ ਨਗਰ ਨਿਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਦੁਨੀਆ ਦੇ ਵਿੱਚ ਸਾਰੇ ਵਸਦੇ ਇਨਸਾਨਾਂ ਨੂੰ ਦਿਲ ਤੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਔਰ ਅੱਜ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਨਮਾਜ਼ ਅਦਾ ਕੀਤੀ ਗਈ ਹੈ, ਇਹ ਸਾਡੇ ਮਰਹੂਮ ਹਾਜੀ ਗੁਲਜ਼ਾਰ ਮੁਹੰਮਦ ਜੀ ਦੀ ਯਾਦ ਵਿੱਚ ਈਦਗਾਹ ਜਿਹੜੀ ਹੈ, ਇਹ ਉਹਨਾਂ ਦੀ ਤਰਫੋਂ ਇਹ ਭਾਈਚਾਰੇ ਨੂੰ ਅਦਾ ਕੀਤੀ ਗਈ ਹੈ, ਦਾਨ ਕੀਤੀ ਗਈ ਹੈ। ਔਰ ਇਸ ਜਗ੍ਹਾ ਤੇ ਅੱਜ ਈਦ ਦਾ ਸ਼ੁਭ ਦਿਹਾੜਾ ਨਮਾਜ਼ ਪੜ੍ਹ ਕੇ ਮਨਾਇਆ ਗਿਆ ਹੈ। ਮੈਂ ਆਪਣੇ ਵੱਲੋਂ ਔਰ ਸਾਰੇ ਭਾਈਚਾਰੇ ਵੱਲੋਂ ਪਿੰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਦੁਨੀਆ ਦੇ ਵਿੱਚ ਵਸ ਰਹੇ ਸਾਰੇ ਇਨਸਾਨਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਅੱਲਾ ਅੱਗੇ ਦੁਆ ਕਰਦਾ ਹਾਂ ਕਿ ਅਜਿਹੇ ਮੌਕੇ ਸਾਨੂੰ ਅੱਲਾ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵਾਰ-ਵਾਰ ਬਖਸ਼ੇ।
ਅੱਜ ਪਿੰਡ ਭੱਦਲ ਥੂਏ ਵਿਖੇ ਈਦ ਮਨਾਈ ਗਈ ਹੈ। ਉਹ ਮੇਰੀ ਸਾਰੀ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਜੋ ਵੀ ਪੰਜਾਬ 'ਚ ਬੈਠੇ ਨੇ ਜਾਂ ਦੇਸ਼ 'ਚ ਜਾਂ ਵੱਖ-ਵੱਖ ਕੰਟਰੀਆਂ 'ਚ ਬੈਠੇ ਨੇ, ਉਹਨਾਂ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਹਮੇਸ਼ਾ ਅੱਲਾ ਇਹਨਾਂ ਨੂੰ ਖੁਸ਼ ਰੱਖੇ, ਤਰੱਕੀਆਂ ਬਖਸ਼ੇ।
ਸਿਕੰਦਰ ਸਿੰਘ ਗੋਗੀ, ਆਮ ਆਦਮੀ ਪਾਰਟੀ ਵੱਲੋਂ ਸਾਡੇ ਐਮਐਲਏ ਸਰਦਾਰ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਨੇ ਪਹੁੰਚਣਾ ਸੀਗਾ, ਕਿਸੇ ਕਾਰਨ ਕਰਕੇ ਉਹ ਬਿਜੀ ਸੀਗੇ, ਆ ਨਹੀਂ ਸਕੇ, ਸਾਡੀ ਡਿਊਟੀ ਲਾਈ ਆ। ਸੋ ਅਸੀਂ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਮੁਬਾਰਕਾਂ ਦਿੰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਸਾਰੇ ਭਾਈਚਾਰੇ ਫਿਰ ਇੱਦਾਂ ਹੀ ਰਲ ਕੇ ਖੁਸ਼ੀਆਂ ਮਨਾਉਣ, ਤਿਉਹਾਰ ਮਨਾਉਣ ਤੇ ਰਲ ਮਿਲ ਕੇ ਜੋ ਸਾਡੇ ਪੀਰਾਂ ਪੈਗੰਬਰਾਂ, ਔਲੀਆ ਗੁਰੂ ਪੀਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹ 'ਤੇ ਚੱਲਦੇ ਹੋਏ ਅਸੀਂ ਮਾਨਵਤਾ ਦੀ ਭਲਾ ਕਰੀਏ ਤੇ ਸਾਰੇ ਸਰਬੱਤ ਦਾ ਭਲਾ ਮੰਗਦੇ ਹੋਏ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸ ਸਮਾਗਮ ਦੇ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਅਸੀਂ ਫੇਰ ਸਾਰੇ ਮੁਸਲਿਮ ਭਾਈਚਾਰੇ ਨੂੰ ਔਰ ਸਮੂਹ ਸਾਰੇ ਵਰਗਾਂ ਨੂੰ ਇਹ ਮੁਬਾਰਕਬਾਦ ਦਿੰਦੇ ਹਾਂ ਕਿ ਪਰਮਾਤਮਾ ਇੱਦਾਂ ਹੀ ਖੁਸ਼ੀਆਂ ਖੇੜੇ, ਰਲ ਮਿਲ ਕੇ ਇਹ ਤਿਉਹਾਰ ਮਨਾਈਏ ਅਸੀਂ, ਸੋ ਸਭ ਦਾ ਪਿਆਰ ਮਿਲ ਇੱਦਾਂ ਹੀ ਬਣਿਆ ਰਹੇ। ਸੋ ਇਹੀ ਸਾਰਿਆਂ ਨੂੰ ਧੰਨਵਾਦ ਜੀ, ਮੁਬਾਰਕਾਂ ਜੀ।